ਲੋ ਜੀ, ਅੱਜ ਅਸੀਂ ਚੱਲੇ ਹਾਂ ਗੁਰਦੁਵਾਰਾ ਗੁਰੂਸਰ ਜ਼ਾਮਨੀ ਸਾਹਿਬ। ਤੇ ਆਹ ਰਸਤੇ ਦੀ ਥੋੜ੍ਹੀ ਜਿਹੀ ਅਸੀਂ ਵੀਡੀਓ ਬਣਾ ਲਈ ਤੇ ਰਸਤੇ 'ਚ ਬਹੁਤ ਹੀ ਫੌਜੀਆਂ ਦੇ ਟਰੱਕ ਆਉਂਦੇ ਸੀਗੇ। ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਦਿਖਾ ਦਈਏ ਵੀ। ਤੇ ਸਾਨੂੰ ਟਾਈਮ ਲੱਗ ਗਿਆ, ਪੌਣਾ ਘੰਟਾ ਲੱਗ ਗਿਆ ਹੋਊਗਾ। ਇਹ ਫਿਰੋਜ਼ਪੁਰ ਦੇ ਜਮਾਂ ਬਿਲਕੁਲ ਨੇੜੇ ਆ, ਫਿਰੋਜ਼ਪੁਰ ਸ਼ਹਿਰ ਲੱਗਦਾ ਇਸ ਗੁਰਦੁਆਰੇ ਨੂੰ। ਤੇ ਰਸਤੇ 'ਚ ਅਸੀਂ ਪੈਟਰੋਲ ਪੰਪ 'ਤੇ ਰੁਕੇ ਸੀ। ਤੇ ਆਹ ਟਰੈਕਟਰ ਫੀਲਡ ਮਾਰਸ਼ਲ ਦਾ ਕੰਪਨੀ ਦਾ ਟਰੈਕਟਰ ਆ। ਇਹ ਟਰੈਕਟਰ ਸਟਾਰਟ ਹੁੰਦਾ ਸੀਗਾ ਆਪਣੇ ਰੌਂਦ ਨਾਲ, ਗੋਲੀ ਨਾਲ ਸਟਾਰਟ ਹੋਣ ਵਾਲਾ ਟਰੈਕਟਰ ਇਹ। ਤੇ ਗੁਰਵਿੰਦਰ ਨੇ ਕੀਤਾ ਚੈੱਕ ਤੇਲ ਪਾਣੀ। ਤੇ ਆਹ ਵੇਖੋ ਵੀ ਟਰੈਕਟਰ ਕਿੰਨਾ ਸੋਹਣਾ ਲੱਗਦਾ ਤੇ ਕੋਈ ਮੋਡੀਫਿਕੇਸ਼ਨ ਦੀ ਲੋੜ ਨਹੀਂ ਸੀ ਉਦੋਂ, ਬਹੁਤ ਵਧੀਆ ਲੱਗਦਾ ਸੀਗਾ। ਤੇ ਉਵੇਂ ਹੀ ਖੜ੍ਹਾਇਆ ਜਿਵੇਂ ਸੀਗਾ ਪਹਿਲਾਂ। ਤੇ ਇਹ ਚਾਲੂ ਹਾਲਤ 'ਚ ਤਾਂ ਨਹੀਂ ਗਾ, ਵੈਸੇ ਦੇਖਣ ਵਾਸਤੇ, ਵੈਸੇ ਸ਼ੋਅ ਵਾਸਤੇ ਲਾਇਆ ਵਾ ਇਹ। ਤੇ ਟਰੈਕਟਰ ਬਹੁਤ ਸੋਹਣਾ ਤੇ ਇਹ ਟਰੈਕਟਰਾਂ ਵਿੱਚ ਜਾਨ ਵੀ ਬਹੁਤ ਸੀ। ਟਾਇਰ ਇਹਦੇ ਹੈਗੇ 16 ਦੇ, ਟਾਇਰ ਬਹੁਤ ਵੱਡੇ। ਟਰੈਕ ਵੇਖਣ 'ਚ ਨਿੱਕਾ ਜਿਹਾ ਲੱਗਦਾ ਪਰ ਜਾਨ ਬਹੁਤ ਹੈ ਇਹ 'ਚ। ਇੱਕ ਸਿਲੰਡਰ ਹੀ ਸੀਗਾ ਇਹ ਟਰੈਕਟਰ। ਤੇ ਫਲਾਈ ਵੀਲ ਤੋਂ ਵੀ ਆਪਾਂ ਇਹਨੂੰ ਸਟਾਰਟ ਕਰ ਸਕਦੇ ਹਾਂ ਜੇ ਕਰਨਾ ਹੋਵੇ। ਉਹ ਵੇਖੋ ਜੀ ਸਲੈਂਸਰ ਇਹਦਾ। ਤੇ ਆਹ ਵੇਖਿਓ ਹੁਣ ਤੁਸੀਂ ਕੰਪਨੀ ਡੀਜ਼ਲ, ਡੀਜ਼ਲ ਕਹਿੰਦੇ ਡੀਜ਼ਲ 'ਚ ਇਹ ਪਹਿਲਾ ਟਰੈਕਟਰ ਆਇਆ ਸੀਗਾ ਫੀਲਡ ਮਾਰਸ਼ਲ ਦਾ, ਇਹ ਪਹਿਲਾ ਟਰੈਕਟਰ ਆਇਆ ਸੀ ਡੀਜ਼ਲ। ਤੇ ਵੇਖੋ ਵੀ ਆ ਫਲਾਈ ਵੀਲ ਕੱਢਾ। ਤੇ ਇਹਦਾ ਇੰਜਨ ਤਾਂ ਵੈਸੇ ਭਾਰ ਬਹੁਤ ਜ਼ਿਆਦਾ ਹੋਊਗਾ ਮੈਨੂੰ ਲੱਗਦਾ, ਕੋਈ ਅੰਦਾਜ਼ਾ ਨਹੀਂ ਗਾ, ਮੈਨੂੰ ਵੀ ਨਹੀਂ ਪਤਾ ਜ਼ਿਆਦਾ, ਵੈਸੇ ਜ਼ਿਆਦਾ ਹੋਊ ਮੈਨੂੰ ਲੱਗਦਾ। ਵੈਸੇ ਦੇਖਣ 'ਚ ਨਿੱਕਾ ਲੱਗਦਾ ਟਰੈਕਟਰ ਤੇ ਜਾਨ ਬਹੁਤ ਹੈ ਇਹ 'ਚ। ਹੁਣ ਤਾਂ ਵਰਕਿੰਗ 'ਚ ਹੈ ਨਹੀਂ ਗਾ। ਅਸੀਂ ਕਿਹਾ ਚੱਲ ਵੀਡੀਓ ਬਣਾ ਲਈਏ ਇਹਦੀ ਵੀ ਰਸਤੇ ਜਾਂਦੇ ਜਾਂਦੇ। ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਭੁੱਲ ਗਿਆ। ਮੈਂ ਕਿਹਾ ਲੈਫਟ ਵੇਖੀਏ, ਲੈਫਟ ਦਿਖਾਈਏ, ਲੈਫਟ ਹੈ ਨਹੀਂ ਸੀ। ਤੇ ਜਿੱਦਾਂ ਪਲੋ ਤਵੀਆਂ ਖਿੱਚਣ ਲਈ ਬਸ ਇਕੱਲਾ ਇਹਦਾ ਖਿਚਾਈ ਕਰਨ ਲਈ ਸੀਗਾ। ਤੇ ਲਓ ਜੀ, ਰਸਤੇ 'ਚ ਮੈਂ ਵੀਡੀਓ ਨਹੀਂ ਬਣਾਈ ਤੇ ਅਸੀਂ ਪਹੁੰਚ ਗਏ ਹੁਣ ਗੁਰਦੁਵਾਰਾ ਗੁਰੂਸਰ ਜ਼ਾਮਨੀ ਸਾਹਿਬ। ਤੇ ਆ ਬਾਹਰਲਾ ਦ੍ਰਿਸ਼ ਵੇਖੋ, ਆ ਐਂਟਰੀ ਗੇਟ ਗੁਰਦੁਆਰਾ ਸਾਹਿਬ ਦੀ। ਫਿਰ ਅਸੀਂ ਅੰਦਰ ਗਏ ਤੇ ਉਹ ਗਏ ਸਾਥੀ ਸਾਡੇ ਅੱਗੇ ਲੰਘ ਗਏ। ਸੱਜੇ ਪਾਸੇ ਹੈਗਾ ਗੁਰਦੁਆਰਾ ਸਾਹਿਬ, ਵੇਖੋ ਵੀ ਕਿੰਨਾ ਸੋਹਣਾ ਗੁਰਦੁਆਰਾ ਲੱਗਦਾ। ਤੇ ਆਪਣੇ ਖੱਬੇ ਪਾਸੇ ਹੈਗਾ ਲੰਗਰ ਹਾਲ। ਇਹ ਲੰਗਰ ਹਾਲ ਆ ਜੀ।
ਵੇਖੋ ਵੀ ਕਿੰਨਾ ਸੋਹਣਾ ਲੱਗਦਾ। ਸਵੇਰ ਦਾ ਟਾਈਮ ਆ, ਟਾਈਮ ਹੋ ਗਿਆ ਹੋਊਗਾ 6:30, 7, 8 ਕੁ ਵੱਜ ਗਏ ਹੋਣੇ ਮੈਨੂੰ ਲੱਗਦਾ। ਆਹ ਪਾਰਕ ਪੂਰਕ ਬਹੁਤ ਸੋਹਣੀ ਬਣਾਈ ਵੀ ਆ ਗੁਰਦੁਆਰਾ ਸਾਹਿਬ ਵਿੱਚ, ਵੇਖਣ 'ਚ ਵੀ ਬਹੁਤ ਸੋਹਣਾ ਲੱਗਦਾ, ਸਾਫ ਸੁਥਰਾ ਵਧੀਆ। ਦਰੱਖਤਾਂ ਨੂੰ ਮੁੱਖ ਰੱਖਿਆ ਇਹਦੇ ਵਿੱਚ, ਬਹੁਤ ਵਧੀਆ ਸਫਾਈ ਆ, ਦਰੱਖਤ ਬਹੁਤ ਲਾਏ ਆ, ਬਹੁਤ ਵਧੀਆ ਗੱਲ ਆ, ਪ੍ਰਬੰਧ ਬਹੁਤ ਵਧੀਆ। ਮੈਂ ਪਹਿਲੀ ਵਾਰ ਇੱਥੇ ਗਿਆ ਸੀ ਇਸ ਗੁਰਦੁਆਰੇ ਵਿੱਚ ਅਤੇ ਬਹੁਤ ਵਧੀਆ ਗੁਰਦੁਆਰਾ, ਸੋਹਣਾ ਵੀ ਆ। ਇਹ ਹੈ ਜੀ ਗੁਰਦੁਆਰਾ ਗੁਰੂਸਰ ਜ਼ਾਮਨੀ ਸਾਹਿਬ, ਪਾਤਸ਼ਾਹੀ ਦਸਵੀਂ, bazidpur, bazidpur (firozepur) ਦੇ ਨੇੜੇ bazidpur। ਇਸ ਗੁਰਦੁਆਰੇ ਵਿੱਚ ਦਸਮ ਪਿਤਾ ਗੁਰੂ ਸਾਹਿਬ ਨੇ ਇੱਥੇ ਚਰਨ ਆਪਦੇ ਪਾਏ ਸੀਗੇ ਜਦੋਂ ਮੁਕਤਸਰ ਦੀ ਲੜਾਈ ਦਾ ਜੰਗ ਜਿੱਤ ਕੇ ਉਹ ਆਏ ਸੀਗੇ, ਤਾਂ ਇੱਥੇ ਫਿਰ ਉਹ ਇੱਥੇ ਆਏ। ਇੱਥੇ ਨਾ ਇੱਕ ਜੱਟ ਨੇ ਕਰਜ਼ਾ ਲਿਆ ਸੀਗਾ ਬਾਣੀਏ ਤੋਂ ਅਤੇ ਜਾਮਣੀ ਦਿੱਤੀ ਸੀਗੀ ਗੁਰੂ ਸਾਹਿਬ ਨੇ, ਪਰ ਉਹ ਜੱਟ ਪੈਸੇ ਮੁੱਕਰ ਗਿਆ ਅਤੇ ਫਿਰ ਅਗਲੇ ਜਨਮ 'ਚ ਜੱਟ ਬਣ ਗਿਆ ਤਿੱਤਰ ਅਤੇ ਬਾਣੀਆ ਬਣ ਗਿਆ ਬਾਜ। ਅਤੇ ਇਸ ਜਗ੍ਹਾ 'ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾਇਆ, ਤਿੱਤਰ ਨੂੰ ਮਾਰਿਆ ਗਿਆ, ਮਰਵਾਇਆ ਗਿਆ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਦੀ ਜਾਮਣੀ ਲਾਹੀ ਗਈ ਗੁਰੂ ਸਾਹਿਬ ਵੱਲੋਂ। ਅਤੇ ਆਹ ਇਸ਼ਨਾਨ ਅਸੀਂ ਪੰਜ ਇਸ਼ਨਾਨੇ ਕਰਕੇ ਅਤੇ ਆ ਗਏ ਸਰੋਵਰ ਵਿੱਚ। ਜਿੱਥੇ ਸਰੋਵਰ ਸੀਗਾ ਉਸ ਜਗ੍ਹਾ 'ਤੇ ਗੁਰੂ ਸਾਹਿਬ ਦੇ ਘੋੜੇ ਨੇ ਪੌੜ ਮਾਰ ਕੇ ਪਾਣੀ ਕੱਢਿਆ ਸੀਗਾ, ਜਿਹੜੀ ਜਗ੍ਹਾ 'ਤੇ ਸਰੋਵਰ ਆ। ਅਤੇ ਆਹ ਇਤਿਹਾਸ ਆ, ਤੁਹਾਨੂੰ ਦੱਸਿਆ ਥੋੜ੍ਹਾ ਜਿਹਾ, ਬਾਕੀ ਤੁਸੀਂ ਆਪ ਚਾਨਣਾ ਪਾ ਲਿਓ, ਪੜ੍ਹ ਲਿਓ। ਆਹ ਵੇਖੋ ਜੀ, ਅੱਜ ਮੱਸਿਆ ਵੀ ਸੀ, ਸ਼ਾਇਦ ਐਤਵਾਰ ਵੀ ਸੀ, ਤਾਂ ਕਰਕੇ ਸੰਗਤ ਜ਼ਿਆਦਾ ਸੀ ਥੋੜ੍ਹੀ, ਵੈਸੇ ਵੀ ਜ਼ਿਆਦਾ ਹੁੰਦੀ ਸੰਗਤ। ਮੈਨੂੰ ਸ਼ਾਇਦ ਬਾਹਲਾ ਪਤਾ ਨਹੀਂ ਗਾ, ਮੈਂ ਪਹਿਲੀ ਵਾਰ ਗਿਆ ਸੀਗਾ ਇੱਥੇ। ਅਤੇ ਆਹ ਜੰਡ ਆ ਜਿਹੜਾ, ਇੱਥੇ ਗੁਰੂ ਸਾਹਿਬ ਦਾ ਘੋੜਾ ਬੰਨ੍ਹਿਆ ਹੁੰਦਾ ਸੀ ਇਸ ਜੰਡ 'ਤੇ। ਆਹ ਬਾਹਰਲਾ ਦ੍ਰਿਸ਼ ਵੇਖੋ ਕਿੰਨਾ ਸੋਹਣਾ ਲੱਗਦਾ। ਅੱਜ ਐਤਵਾਰ ਵੀ ਸੀ ਅਤੇ ਮੱਸਿਆ ਵੀ ਸੀ। ਅਤੇ ਫਿਰ ਅਸੀਂ 10 ਮਿੰਟ ਬੈਠ ਗਏ, ਮੈਂ ਥੋੜ੍ਹੀ ਜਿਹੀ ਬਣਾਈ ਵੀਡੀਓ ਅਤੇ ਫਿਰ ਬੈਠ ਕੇ ਅਸੀਂ ਕੀਤਾ ਬੈਠੇ ਅਸੀਂ। ਫਿਰ ਲਿਆ ਅਸੀਂ ਭੋਗ, ਪ੍ਰਸ਼ਾਦ ਲੈ ਕੇ ਫਿਰ ਅਸੀਂ ਆ ਗਏ। ਸਾਨੂੰ ਲੱਗੀ ਸੀ ਭੁੱਖ, ਸਵੇਰ ਦਾ ਕੁਛ ਨਹੀਂ ਖਾਧਾ ਸੀ। ਫਿਰ ਅਸੀਂ ਲੰਗਰ ਹਾਲ ਵੱਲ ਆ ਗਏ, ਥਾਲ ਲਏ, ਭਾਂਡੇ ਲਏ, ਫਿਰ ਅਸੀਂ ਜਾ ਵੜੇ ਲੰਗਰ ਹਾਲ ਵਿੱਚ ਬਹਿ ਗਏ। ਹਜੇ ਹੋਈ ਜਾਂਦੀ ਸੀ ਅਰਦਾਸ, ਅਤੇ ਇੱਥੇ ਲੰਗਰ ਹਾਲ ਵਿੱਚ ਅਰਦਾਸ ਕਰਦੇ ਆ ਗੇੜੇ ਕੱਢ ਕੇ, ਜਿੱਦਾਂ ਉਹ ਸਿੰਘ ਖੜ੍ਹੇ ਆ ਪੰਜ ਚਾਰ ਪੰਜ, ਨਾਲ ਨਾਲ ਅਰਦਾਸ ਕਰੀ ਜਾਂਦੇ, ਨਾਲ ਨਾਲ ਗੇੜੇ ਕੱਢੀ ਜਾਂਦੇ। ਫਿਰ ਇੱਥੇ ਵਰਤਾਉਂਦੇ ਪ੍ਰਸ਼ਾਦੇ। ਲਓ ਜੀ, ਹੁਣ ਅਸੀਂ ਆ ਗਏ ਬਾਹਰ। ਥੋੜ੍ਹਾ ਜਿਹਾ ਵੇਖਿਆ ਸਮਾਨ ਅਤੇ ਏਕਮ ਨੇ ਲੈਣੇ ਸੀ ਕੜਾ, ਅਤੇ ਕੜਾ ਉਹਨੂੰ ਆਪਦਾ ਪਸੰਦ ਦਾ ਨਹੀਂ ਲੱਭਿਆ। ਅਤੇ ਫਿਰ ਅਸੀਂ ਆ ਗਏ ਗੁਰਦੁਆਰੇ ਸਾਹਿਬ ਤੋਂ ਬਾਹਰ, ਜਾਣੀ ਕਿ ਸੜਕ ਦੇ ਉੱਪਰ, ਅਤੇ ਉੱਥੇ ਵੀ ਸਾਨੂੰ ਕੜਾ ਨਹੀਂ ਮਿਲਿਆ। ਇਹ ਆਹ ਵੇਖੋ ਬਈ, ਕਿੰਨਾ ਸੋਹਣਾ ਲੱਗਦਾ ਗੁਰਦੁਆਰੇ ਦਾ ਬਾਹਰਲਾ ਪਾਸਾ ਵੀ। ਸਾਨੂੰ ਇੱਥੇ ਕੋਈ ਵੀ ਇਹਦੀ ਪਸੰਦ ਦਾ ਕੜਾ ਨਹੀਂ ਮਿਲਿਆ ਅਤੇ ਫਿਰ ਅਸੀਂ ਲੈ ਲਏ ਪਾਪੜ, ਦੋ ਪੈਕਟ ਪਾਪੜਾਂ ਦੇ ਲੈ ਲਏ, ਪਾਪੜ ਖਾਧੇ ਇਹ ਸਾਰਿਆਂ ਨੇ। ਪਾਪੜ ਬਹੁਤ ਸਵਾਦ ਸੀ, ਇੱਕ ਪੈਕਟ ਲੈ ਗਏ ਘਰੇ। ਆਹ ਵੇਖੋ ਵੀ, ਹੁਣ ਅਸੀਂ ਚੱਲੇ। ਪਹਿਲਾਂ ਸਾਡਾ ਕੋਈ ਪਲਾਨ ਨਹੀਂ ਸੀ, ਰਸਤੇ ਵਿੱਚ ਮੁੱਦਕੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਆਉਂਦਾ, ਫਿਰ ਅਸੀਂ ਉੱਥੇ ਮੱਥਾ ਟੇਕਣ ਰੁਕ ਗਏ। ਇਸ ਜਗ੍ਹਾ ਦਾ ਇਤਿਹਾਸ ਵੀ ਬਹੁਤ ਵੱਡਾ, ਅੱਗੇ ਜਾ ਕੇ ਮੈਂ ਫੋਟੋ ਜਾਂ ਵੀਡੀਓ ਬਣਾਈ ਵੀ ਆ, ਉਸ 'ਤੇ ਜਾ ਕੇ ਤੁਸੀਂ ਆਪ ਹੀ ਜ਼ੂਮ ਕਰਕੇ ਸਟੋਪ ਕਰਕੇ ਪੜ੍ਹ ਲਿਓ। ਵਿੱਚ ਸੀ ਕਈ ਸਿੰਘ ਸੀਗੇ ਜਿਨ੍ਹਾਂ ਨੇ ਗੱਦਾਰੀ ਕੀਤੀ ਸੀ, ਉਹ ਤੁਸੀਂ ਆਪ ਪੜ੍ਹ ਕੇ ਅਤੇ ਵੇਖ ਲਿਓ ਕਿਹੜੀ ਕਿਹੜੀ ਲੜਾਈ ਲੱਗੀ ਸੀ। ਇਹ ਆ ਜੀ ਗੁਰਦੁਆਰਾ ਸਾਹਿਬ ਸ਼ਹੀਦਗੰਜ। ਆਹ ਲਓ ਜੀ ਇਤਿਹਾਸ, ਇਤਿਹਾਸ ਤੁਸੀਂ ਆਪ ਪੜ੍ਹ ਲਿਓ। ਇਹ ਸੀਗਾ ਜੀ ਇਤਿਹਾਸ। ਇਹ ਵੀ ਗੁਰਦੁਆਰਾ ਬਹੁਤ ਸੋਹਣਾ ਜੀ। ਫਿਰ ਅਸੀਂ ਟੇਕਿਆ ਮੱਥਾ, ਫਿਰ ਬਹਿ ਗਏ 10 ਮਿੰਟ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ। ਲਓ ਜੀ, ਹੁਣ ਇਹ ਆ ਬਾਉਲੀ ਸਾਹਿਬ, ਪੁਰਾਤਨ ਬਾਉਲੀ ਸਾਹਿਬ। ਆਹ ਦੇਖੋ ਜੀ, ਇਹ ਜੀ ਬਾਉਲੀ ਸਾਹਿਬ। ਉਹ ਪਰਲੇ ਪਾਸੇ ਚਰਖੀ ਲੱਗੀ ਹੈ ਜਿਹਦੇ ਨਾਲ ਪਾਣੀ ਕੱਢਦੇ ਸੀਗੇ ਬਾਉਲੀ ਸਾਹਿਬ 'ਚੋਂ।
ਲਓ ਜੀ, ਆਹ ਥੋੜ੍ਹੀ ਜਿਹੀ ਵੀਡੀਓ ਬਣਾਈ ਇੱਥੋਂ ਦੀ, ਜਾਲੀ ਟੁੱਟੀ ਸੀ। ਫਿਰ ਅਸੀਂ ਆ ਗਏ ਬਾਉਲੀ ਸਾਹਿਬ ਦੇ ਦਰਸ਼ਨ ਕਰਕੇ। ਆਹ ਵੇਖੋ ਵੀ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ, ਹੱਥ ਦੀ ਕਲਾ, ਦਰਖਤ 'ਤੇ ਜਾਂ ਵੇਲ 'ਤੇ ਬਣਾਇਆ ਵਾ ਇਹ ਕਟਿੰਗ ਕਰਕੇ। ਆਹ ਬਾਹਰਲਾ ਦ੍ਰਿਸ਼ ਵੇਖੋ ਵੀ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ। ਇੱਧਰ ਹੈਗਾ ਜੀ ਦੀਵਾਨ ਹਾਲ। ਇਹ ਚੱਲ ਰਹੀਆਂ ਰਜਾਈਆਂ, ਗੱਦੇ ਜਿਹੜੇ ਵੀ, ਉਹਨਾਂ ਨੂੰ ਪੇਂਜੇ ਵਿੱਚ ਪਿੰਜ ਕੇ ਰੂੰ ਨੂੰ ਦੁਬਾਰਾ ਭਰ ਕੇ ਨਵੀਆਂ ਰੱਖਣਗੇ, ਤਿਆਰੀਆਂ ਕਰਦੇ ਆ, ਕਿਉਂਕਿ ਅੱਗੇ ਆਉਂਦੀ ਆ ਠੰਡ। ਲਓ ਜੀ, ਹੁਣ ਅਸੀਂ ਚੱਲੇ, ਸਾਡੀ ਗੱਡੀ ਖੜ੍ਹੀ ਆ ਤਿਆਰ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।